ਛੇਵੇਂ ਸਤਿਗੁਰੂ ਦੇ ਜੀਵਨ ਦਾ ਹੀ ਕੁਛ ਇਤਿਹਾਸ ਵਿਚਾਰਨ ਦਾ ਯਤਨ ਕਰਾਂਗੇ, ਪਰ ਉਹਦੇ ਲਈ ਇਕਾਗਰਤਾ ਦੀ ਬਹੁਤ ਜ਼ਰੂਰਤ ਹੈ। ਸਹਿਜ ਬਣਾ ਕੇ ਰੱਖਿਓ। ਅਗਲੇ ਪਾਸੇ ਜਗ੍ਹਾ ਹੈਗੀ ਹੈ, ਕੁਛ ਅੱਗੇ ਅੱਗੇ ਹੋ ਜਾਓ ਤਾਂ ਕਿ ਜਿਹੜੀ ਸੰਗਤ ਆਏਗੀ ਉਹ ਪਿਛਲੇ ਪਾਸੇ ਬੈਠ ਜਾਏਗੀ। ਰਾਤ ਹੀ ਮੈਂ ਬੇਨਤੀ ਕੀਤੀ ਸੀ ਵੀ ਕੀਰਤਨ ਔਰ ਕਥਾ ਇਹ ਭਗਤੀ ਰਸ ਹੈ, ਭਾਵਨਾ ਬਣਾਇਓ ਵੀ ਅੱਜ ਇੱਥੋਂ ਆਪਾਂ ਕੁਛ ਝੋਲੀ 'ਚ ਦਾਤ ਪਵਾ ਕੇ ਲੈ ਕੇ ਜਾਣੀ ਹੈ। ਸੋ ਇਸ ਕਰਕੇ ਇਕਾਗਰਤਾ ਦੀ ਬਹੁਤ ਲੋੜ ਹੈ। ਜਿੰਨੀ ਕੁ ਮਹਾਰਾਜ ਮਸਮਤ ਬਖਸ਼ਿਸ਼ ਕਰਨਗੇ, ਛੇਵੇਂ ਸਤਿਗੁਰੂ ਦੇ ਜੀਵਨ 'ਚ ਆਪਾਂ ਝਾਤ ਪਾਉਣ ਦੀ ਕੋਸ਼ਿਸ਼ ਕਰਾਂਗੇ ਤੇ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ ਉਹ ਨੁਕਤੇ ਵੀ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਸੋ ਆਓ ਭਾਵਨਾ ਬਣਾਇਓ, ਗੁਰਬਾਣੀ ਦੀ ਪੰਕਤੀ ਨੂੰ ਕੋਸ਼ਿਸ਼ ਕਰਿਓ ਵੀ ਨਾਲ ਗਾਇਨ ਕੀਤੀ ਜਾਵੇ ਜਿੰਨੀ ਜਿੰਨੀ ਸਮਝ ਆਉਂਦੀ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਤੁਸੀਂ ਨਾਲ ਸਹਿਜੇ ਗਾਇਨ ਕਰ ਪਾਓਗੇ। ਆਓ ਭਾਈ ਗੁਰਦਾਸ ਜੀ ਦੀ ਇੱਕ ਹੋਰ ਵਾਰ, ਜਿਵੇਂ ਛੇਵੇਂ ਸਤਿਗੁਰੂ ਜੀ ਦੇ ਬਾਬਤ ਹੀ ਉਹਨਾਂ ਨੇ ਆਪਣੀ ਰਸਨਾ ਤੋਂ ਉਚਾਰਨ ਕੀਤੀ ਹੈ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਉਹ ਪਰਉਪਕਾਰੀ। ਆਓ ਪਹਿਲਾ ਸ਼ਬਦ ਦਾ ਗਾਇਨ ਕਰੀਏ, ਫਿਰ ਇੱਕ ਹੋਰ ਸ਼ਬਦ ਗਾਇਨ ਕਰਕੇ ਦੋ ਸ਼ਬਦਾਂ ਦੇ ਗਾਇਨ ਤੋਂ ਬਾਅਦ ਆਪਾਂ ਵਿਚਾਰਾਂ ਲਈ ਸਾਂਝ ਪਾਵਾਂਗੇ। ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ, ਵਡ ਜੋਧਾ। ਸਾਰੇ ਕਿਰਪਾ ਕਰੋ,
ਬਹੁ ਪਰ ਉਪਕਾਰੀ,
ਵਡ ਜੋਧਾ ਬਹੁ ਪਰ ਉਪਕਾਰੀ, ਵਡ ਜੋਧਾ ਬਹੁ ਪਰ ਉਪਕਾਰੀ, ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਪੰਜ ਪਿਆਲੇ ਪੰਜ ਪੀਰ, ਪੰਜ ਪਿਆਲੇ
ਪੰਜ ਪੀਰ,
ਪੰਜ ਪਿਆਲੇ ਪੰਜ ਪੀਰ,
ਪੰਜ ਪਿਆਲੇ ਪੰਜ ਪੀਰ।
ਛਠਮ ਪੀਰ ਬੈਠਾ ਗੁਰ ਭਾਰੀ, ਛਠਮ
ਪੀਰ ਬੈਠਾ ਗੁਰ ਭਾਰੀ।
ਅਰਜਨ ਕਾਇਆ ਪਲਟ ਕੈ,
ਅਰਜਨ ਕਾਇਆ ਪਲਟ ਕੈ,
ਅਰਜਨ ਕਾਇਆ ਪਲਟ ਕੈ।
ਅਰਜਨ ਕਾਇਆ ਪਲਟ ਕੈ।
ਮੂਰਤ ਹਰ ਗੋਬਿੰਦ ਸਵਾਰੀ, ਮੂਰਤ ਹਰ ਗੋਬਿੰਦ ਸਵਾਰੀ। ਵੱਡ ਜੋਧਾ ਬਹੁ ਪਰ ਉਪਕਾਰੀ। ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ। ਵੱਡ ਜੋਧਾ ਬਹੁ ਪਰ ਉਪਕਾਰੀ।
ਜੋਧਾ
ਕੋਈ ਰਸਨਾ ਵਾਂਝੀ ਨਾ ਰਹੇ।
ਬਹੁ ਪਰ ਉਪਕਾਰੀ।
ਵੱਡ ਜੋਧਾ ਬਹੁ ਪਰ ਉਪਕਾਰੀ,
ਵੱਡ ਜੋਧਾ
ਬਹੁ ਪਰ ਉਪਕਾਰੀ। ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਚੱਲੀ ਪੀੜੀ ਸੁਣੀਆਂ। ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਕਿਰਪਾ ਕਿਰਪਾ ਹਾਥ ਦੇ ਰਾਖਿਆ, ਪ੍ਰਭ
ਹਾਥ ਤੇ ਰਾਖਿਆ।
ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ, ਹਰ ਗੋਬਿੰਦ ਨਵਾਂ ਨਰੋਆ, ਹਰ ਗੋਬਿੰਦ ਨਵਾਂ ਨਰੋਆ। ਪ੍ਰਭ ਹਾਥ ਦੇ ਰਾਖਿਆ, ਧਾਰ ਕਿਰਪਾ
ਹਾਥ ਤੇ ਰਾਖਿਆ।
ਹਰ ਗੋਬਿੰਦ ਨਵਾਂ ਨਰੋਆ, ਹਰ ਗੋਬਿੰਦ ਨਵਾਂ ਹੋਆ, ਹਰ ਗੋਬਿੰਦ ਨਵਾਂ ਨਰੋਆ। ਮੇਰਾ ਸਤਿਗੁਰ ਰਖਵਾਲਾ ਹੋਆ,
ਮੇਰਾ ਸਤਿਗੁਰ ਰਖਵਾਲਾ ਹੋਆ,
ਮੇਰਾ ਸਤਿਗੁਰ ਰਖਵਾਲਾ ਹੋਆ,
ਮੇਰਾ ਸਤਿਗੁਰ
ਸਤਿਗੁਰ ਰਖਵਾਲਾ ਹੋਆ, ਹਰ ਗੋਬਿੰਦ ਨਾ ਨਰੋਆ, ਹਰ ਗੋਬਿੰਦ ਨਵਾਂ ਨਰੋਆ। ਹਰ ਕਿਰਪਾ ਪ੍ਰਭ ਹਾਥ ਤੇ ਰਾਖਿਆ,
ਕਿਰਪਾ ਪ੍ਰਭ ਹਾਥ ਤੇ ਰਾਖਿਆ।
ਹਰ ਕਿਰਪਾ ਪ੍ਰਭ ਹਾਥ ਤੇ ਰਾਖਿਆ, ਹਰ ਕਿਰਪਾ ਪ੍ਰਭ ਦਾ ਵੀ ਕਿੱਦਾਂ ਉਹ ਹਾਜ਼ਰੀ ਭਰਦੇ ਆ।
ਹਾਥ
ਹੁਣ ਇੱਕ ਬੱਚੇ ਕਰਕੇ ਸਾਰੀ ਸੰਗਤ ਦੀ ਇਕਾਗਰਤਾ ਭੰਗ ਹੋ ਜਾਂਦੀ। ਕੀਰਤਨ ਔਰ ਕਥਾ ਮੈਂ ਤੁਹਾਨੂੰ ਰਾਤੀ ਬੇਨਤੀ ਕੀਤੀ ਵੀ ਕੋਈ ਕੈਸਟ ਨਹੀਂ ਗੀ ਵੀ ਸੁੱਚ ਨੱਪਤਾ ਤੇ ਔਨ ਹੋ ਜਾਣੀ, ਸੁੱਚ ਨੱਪਤਾ ਆਫ ਹੋ ਜਾਣੀ। ਤੇ ਭਗਤੀ ਰਸ ਦੋ ਸ਼ਬਦ ਮੈਂ ਇਸੇ ਕਰਕੇ ਪੜ੍ਹੇ ਸੀ ਵੀ ਕਿਤੇ ਇਕਾਗਰਤਾ ਬਣ ਜਾਵੇ।
ਲੋਹਾ ਗਰਮੀ ਹੋਊ ਤੇ ਫਿਰ ਸੱਟ ਮਾਰਨ ਦਾ ਕੋਈ ਫਾਇਦਾ ਨਾ, ਠੰਡੇ ਲੋਹੇ ਨੂੰ ਜਿੰਨੀਆਂ ਮਰਜ਼ੀ ਸੱਟਾਂ ਮਾਰੀ ਜਾਈਏ, ਪਰ ਅਸੀਂ ਸਮਝ ਨਹੀਂ ਪਾਉਂਦੇ ਬਹੁਤ ਵਾਰੀ। ਮੈਂ ਬਹੁਤ ਵਾਰ ਬੇਨਤੀ ਕਰ ਰਿਹਾ, ਬੱਚਾ ਤਾਂ ਬੱਚਾ, ਉਹਨੂੰ ਪਤਾ, ਉਹਨੂੰ ਨਹੀਂ ਪਤਾ, ਉਹਦੀ ਉਮਰ, ਉਹਦੀ ਮੌਜ ਹੈ, ਪਰ ਨਿਆਣੇ ਆ ਨਾ, ਸਾਨੂੰ ਪਤਾ ਵੀ ਬੱਚਾ ਜੇ ਨਹੀਂ ਬੈਠ ਸਕ ਰਿਹਾ ਤਾਂ ਆਪਾਂ ਬਾਹਰ ਵੀ ਬੜੀ ਆਵਾਜ਼ ਜਾਂਦੀ, ਮੈਂ ਉਹ ਪਰਾਂ ਤੱਕ ਸੁਣਦਾ ਰਿਹਾ ਸੈਰ ਕਰਦਾ। ਭਾਈ ਸਾਹਿਬ ਜੀ ਲਾਵਾਂ ਦਾ ਗਾਇਨ ਕਰ ਰਹੇ ਸੀ, ਬੜੀ ਦੂਰ ਤੱਕ ਆਵਾਜ਼ ਸੁਣਦੀ। ਸਾਨੂੰ ਆਪ ਚਾਹੀਦਾ ਵੀ ਅਸੀਂ ਬੱਚੇ ਨੂੰ ਲੈ ਕੇ ਬਾਹਰ ਬੈਠ ਜਾਈਏ ਤਾਂ ਕਿ ਬਾਕੀ ਸੰਗਤ ਦੀ ਇਕਾਗਰਤਾ ਨਾ ਭੰਗ ਹੋਵੇ। ਪਰ ਇਹ ਛੋਟੀਆਂ ਛੋਟੀਆਂ ਗੱਲਾਂ, ਪਰ ਅਸੀਂ ਬਹੁਤ ਵਾਰ ਧਿਆਨ ਨਹੀਂ ਕਰਦੇ। ਖੈਰ, ਹੁਣ ਉਸ ਗੁਰੂ ਕੇ ਸਿੱਖ ਦੇ ਮਨ 'ਚ ਵੀ ਬੜੇ ਦੇਰ ਦੀ ਭਾਵਨਾ ਸੀ ਵੀ ਮੈਂ ਦਰਸ਼ਨ ਕਰਨ ਦਾ। ਜਦੋਂ ਕੰਨਾਂ 'ਚ ਇਹ ਆਵਾਜ਼ ਪਈ ਵੀ ਉਹ ਪਾਤਸ਼ਾਹ ਇਸ ਇਲਾਕੇ 'ਚ ਹੀ ਆਏ ਹੋਏ ਨੇ, ਮਨ ਗਦਗਦ ਹੋ ਗਿਆ। ਪਤਾ ਨਹੀਂ ਕਦੋਂ ਦੀਆਂ ਪੰਕਤੀਆਂ ਪੜ੍ਹਦਾ ਹੋਣਾ ਵੀ ਬਹੁਤ ਜਨਮ ਵਿਛਰੇ ਥੇ ਮਾਧੋ ਜਨਮ ਤੁਮਾਰੇ ਲੇਖੇ। ਅੱਜ ਉਹਨੂੰ ਲੱਗਾ ਵੀ ਮੇਰੀ ਆਸਾ ਪੂਰਨ ਦਾ ਸਮਾਂ ਆ ਗਿਆ। ਹੁਣ ਉਹ ਗਰੀਬੜਾ ਜਿਹਾ ਸਿੱਖ ਹੈ ਵਿਚਾਰਾ, ਘਾਹ ਖੋਤ ਕੇ ਉਹਨੂੰ ਬਾਜ਼ਾਰ 'ਚ ਵੇਚ ਕੇ ਤੇ ਆਪਣਾ ਗੁਜ਼ਾਰਾ ਕਰਦਾ। ਅੱਜ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ, ਮਨ 'ਚ ਚਾਅ ਹੈ, ਚਾਦਰ ਚੁੱਕੀ, ਰੰਬਾ ਚੁੱਕਿਆ, ਘਾਹ ਖੋਤਣ ਲਈ ਚੱਲ ਪਿਆ। ਅੱਜ ਉਹਨੂੰ ਸ਼ਰਧਾ ਨਾ ਮਨ 'ਚ ਸੋਚਦਾ ਵੀ ਅੱਜ ਮੈਂ ਬੜਾ ਕੂਲਾ ਕੂਲਾ ਜਿਹਾ ਘਾਹ, ਹਰਿਆ ਹਰਿਆ ਜਿਹਾ ਘਾਹ ਖੋਤ ਕੇ ਲਿਆਉਣਾ ਗੁਰੂ ਸਾਹਿਬ ਦੇ ਘੋੜੇ ਲਈ। ਤੇ ਇੱਕ ਟਕਾ ਉਹਨੇ ਪੱਲੇ ਬੰਨ੍ਹ ਲਿਆ ਗੁਰੂ ਕੇ ਪ੍ਰਚਾਰ ਫੰਡ 'ਚ ਗੁਰੂ ਕੀ ਭੇਟਾ ਦੇਣ ਲਈ। ਹੁਣ ਘਾਹ ਦੀ ਪੰਡ ਤਿਆਰ ਹੋਈ, ਜਿੱਥੇ ਤੰਬੂ ਲੱਗੇ ਸੀ ਉੱਥੇ ਪਹੁੰਚ ਗਿਆ। ਹੁਣ ਗੁਰੂ ਸਾਹਿਬ ਦੇ ਪਹਿਲਾਂ ਦਰਸ਼ਨ ਨਹੀਂ ਕੀਤੇ ਹੋਏ, ਕੇਵਲ ਬਾਣੀ ਪੜ੍ਹੀ ਹੈ। ਹੁਣ ਦੇਖਦਾ ਕਿ ਵੀ ਤੰਬੂ ਦੇ ਬਾਹਰ ਇੱਕ ਦੇ ਪਹਿਰਾ ਲੱਗਾ ਹੋਇਆ ਹੈ, ਸਿਕਿਉਰਿਟੀ ਵਾਲਾ ਕਹਿ ਲਓ ਅੱਜ ਦੀ ਭਾਸ਼ਾ 'ਚ। ਉਹਨੇ ਸੋਚਿਆ ਵੀ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਤਾਂ ਮੇਰਾ ਹੀ ਪਾਤਸ਼ਾਹ ਹੈ ਤੇ ਮੇਰੇ ਪਾਤਸ਼ਾਹ ਦਾ ਹੀ ਤੰਬੂ ਦੇ ਭਾਵਨਾ ਸਿੱਖ ਤੇ ਕੈਸਾ ਵਿਸ਼ਵਾਸ ਹੈ ਗੁਰੂ ਤੇ। ਕਹਿੰਦਾ ਸੱਜਣਾ ਮੈਨੂੰ ਨਹੀਂ ਪਤਾ ਤੂੰ ਕੌਣ ਆ, ਕਿਉਂਕਿ ਉਹਨੂੰ ਵੀ ਕਿਹੜਾ ਰਾਜੇ ਨੂੰ ਦੇਖਿਆ ਸੀ। ਕਹਿਣ ਲੱਗੇ ਤੂੰ ਕਹਿਣਾ ਧਰਤੀ ਦਾ ਮਾਲਕ ਆ, ਪਰ ਮੈਂ ਜਿਹਦੇ ਦਰਸ਼ਨ ਕਰਨਾ ਉਹ ਸਾਰੀਆਂ ਦਾ ਮਾਲਕ ਆ, ਤੂੰ ਤੇ ਇਕੱਲਾ ਇਸ ਧਰਤੀ ਹੋਰ ਭਲੇ। ਇਹੋ ਜਿਹੇ ਗਰੀਬ ਸਿੱਖਾਂ ਦੀ ਬਦੌਲਤ ਸਿੱਖੀ ਕਾਇਮ ਹੈ। ਗੁਰੂ ਬਖਸ਼ਿਸ਼ ਕਰੇ। ਸਮੇਂ ਦੀ ਸੀਮਾ, ਸ਼ਬਦ ਵੀ ਆਪਾਂ ਪੜ੍ਹਨਾ ਹੈ। ਬਸ ਆਪਣੇ ਗੁਰੂ ਤੇ ਭਰੋਸਾ ਬਣਾਓ। ਮੈਂ ਰਾਤ ਵੀ ਬੇਨਤੀ ਕੀਤੀ ਸੀਗੀ, ਅਸੀਂ ਗੁਰੂ ਨਾਲ ਕਰਦੇ ਹਾਂ ਪਰ ਗੁਰੂ ਤੇ ਪ੍ਰਤੀਤ ਨਹੀਂ ਰੱਖਦੇ। ਜੇ ਦੋ ਲਫ਼ਜ਼ ਧਿਆਨ ਦਿਓ ਥੋੜਾ ਜਿਹਾ, ਪ੍ਰੀਤ ਤੇ ਪ੍ਰਤੀਤ ਵਿੱਚ ਬਹੁਤ ਵੱਡਾ ਅੰਤਰ ਹੈ। ਪ੍ਰੀਤ ਕੀ ਹੁੰਦੀ ਹੈ? ਅੱਜ ਜਿੱਦਾਂ ਆਪਾਂ ਆਏ ਆ ਨਾ ਹਫ਼ਤਾਵਾਰੀ ਦੀਵਾਨਾਂ, ਤੁਸੀਂ ਸਾਰੇ ਬੈਠੇ ਹੋ ਬੜੀ ਇਕਾਗਰਤਾ ਨਾਲ, ਇਹਨੂੰ ਪ੍ਰੀਤ ਕਹਿੰਦੇ ਆ, ਕਰਨੀ ਚਾਹੀਦੀ ਹੈ। ਪਹਿਲੀ ਸਟੇਜ ਇਹੋ ਹੀ ਹੈ, ਇਨੀਸ਼ੀਅਲ ਸਟੇਜ ਇਹੋ ਹੀ ਹੈ। ਗੁਰੂ ਨਾਲ ਪ੍ਰੀਤ ਤੋਂ ਹੀ ਗੱਲ ਬਣਨੀ, ਪ੍ਰੀਤ ਮਨ ਚ ਹੋਏਗੀ ਤੇ ਗੁਰੂ ਦਰਬਾਰ ਜਾਵਾਂਗੇ ਨਾ। ਪਰ ਉਹ ਤੋਂ ਅਗਲੀ ਗੱਲ ਆ ਵੀ ਪ੍ਰਤੀਤ ਰੱਖਣੀ ਆਪਣੇ ਗੁਰੂ ਤੇ, ਭਰੋਸਾ ਰੱਖਣਾ ਵੀ ਮੇਰਾ ਗੁਰੂ ਸਮਰੱਥ ਹੈ, ਮੇਰੇ ਜੀਵਨ 'ਚ ਜਿਸ ਤਰ੍ਹਾਂ ਦਾ ਮਰ ਆਵੇ ਮੈਂ ਆਪਣੇ ਗੁਰੂ ਤੇ ਭਰੋਸਾ ਨਹੀਂ ਡੋਲਣ ਦੇਣਾ। ਪਰ ਅਕਸਰ ਐਸਾ ਹੁੰਦਾ ਹੈ, ਥੋੜੀ ਬਾਲੀ ਕੋ ਘਰ 'ਚ ਘਟਨਾ ਵਾਪਰਦੀ, ਡੀਜੀਪੀ ਚਹਿਲ ਲੈਂਦੇ ਕਹਿੰਦੇ ਵੀ ਮੈਂ ਅੱਜ ਸਵੇਰ ਤੋਂ ਬੜੀ ਮਨ 'ਚ ਸ਼ਰਧਾ ਭਾਵਨਾ ਨਾਲ ਮਨ ਬਣਾਇਆ ਵੀ ਅੱਜ ਮੈਂ ਸੰਤਾਂ ਦੇ ਦਰਸ਼ਨ ਕਰਨ ਜਾਣਾ ਹੈ, ਮੈਨੂੰ ਆਸ਼ੀਰਵਾਦ ਮਿਲੇਗਾ। ਕਹਿੰਦੇ ਜਦੋਂ ਮੈਂ ਜਾ ਕੇ ਉਹਨਾਂ ਨੂੰ ਮਿਲਿਆ ਤੇ ਉਹਨਾਂ ਦਾ ਪਹਿਲਾ ਸਵਾਲ ਸੀ, ਕਿਉਂਕਿ ਹਿੰਦੀ ਬੋਲਦੇ ਸੀ ਉਹ, ਚਹਿਲ ਸਾਹਿਬ ਮੇਰੇ ਪਾਸ ਕਿਆ ਲੈਣੇ ਆਏ ਹੋ? ਉਹ ਕਹਿੰਦਾ ਵੀ ਮੈਂ ਤਾਂ ਦਰਸ਼ਨ ਕਰਨ ਆਇਆ ਸੀ, ਇਹਨਾਂ ਦਾ ਸਵਾਲ ਹੀ ਬੜਾ ਹੋਰ ਤਰ੍ਹਾਂ ਦਾ ਕਰਤਾ ਵੀ ਮੇਰੇ ਪਾਸ ਕਿਆ ਲੈਣੇ ਆਏ ਹੋ। ਕਹਿੰਦੇ ਮੈਂ ਕਿਹਾ ਸੰਤ ਜੀ ਵੀ ਮੈਂ ਤੁਹਾਡੀ ਬੜੀ ਸੋਭਾ ਸੁਣੀ ਹੈ, ਬਹੁਤ ਦੂਰੋਂ ਦੂਰੋਂ ਤੁਹਾਡੇ ਕੋਲ ਦੁਨੀਆ ਆਉਂਦੀ ਹੈ, ਬੜੇ ਵੱਡੇ ਵੱਡੇ ਲੋਕ ਤੁਹਾਨੂੰ ਆ ਕੇ ਮਿਲਦੇ ਨੇ, ਤੇ ਮੇਰੇ ਵੀ ਮਨ 'ਚ ਸ਼ਰਧਾ, ਮੈਂ ਵੀ ਅੱਜ ਸੋਚ ਕੇ ਆਇਆ ਵੀ ਮੈਂ ਆਸ਼ੀਰਵਾਦ ਲੈ ਕੇ ਜਾਣਾ, ਮੇਰੀ ਝੋਲੀ 'ਚ ਵੀ ਦਾਤ ਪਾ ਦਿਓ। ਤੇ ਜੋ ਸੰਤਾਂ ਨੇ ਕਿਹਾ ਨਾ, ਉਹਨਾਂ ਹਿੰਦੀ 'ਚ ਹੀ ਲਿਖਿਆ। ਕਹਿੰਦੇ ਜਦੋਂ ਮੈਂ ਇੰਨੀ ਗੱਲ ਕਹੀ ਤੇ ਮੈਨੂੰ ਕਹਿੰਦੇ ਚਹਿਲ ਸਾਹਿਬ तुम्हें शर्म आनी चाहिए, गुरु ग्रंथ साहब को छोड़ को मेरे से कुछ लेने आए हो। ਕਹਿੰਦੇ ਮੇਰੀ ਹੈਰਾਨਗੀ ਦੀ ਹੱਦ ਨਾ ਰਹੀ ਵੀ ਮੈਂ ਕੀ ਸੋਚ ਕੇ ਆਇਆ ਤੇ ਮੈਨੂੰ ਕਹਿ ਕੀ ਰਹੇ ਨੇ। ਦੁਬਾਰਾ ਉਹਨਾਂ ਰਿਪੀਟ ਕੀਤੀ ਗੱਲ, ਕਹਿੰਦੇ तुम्हें शर्म आनी चाहिए, गुरु ग्रंथ साहब को छोड़ के मेरे से कुछ मांगने आए हो। ਹੁਣ ਜਦੋਂ ਬੰਦਾ ਸ਼ਰਧਾ ਵਸ ਹੁੰਦਾ ਨਾ, ਉਹ ਮਨ 'ਚ ਭਾਵਨਾ ਬਣੀ ਹੁੰਦੀ ਹੈ। ਕਹਿਣ ਲੱਗੇ ਮੈਂ ਬਜਿੱਦ ਰਿਹਾ, ਮੈਂ ਕਿਹਾ ਸੰਤ ਜੀ ਮੈਂ ਤਾਂ ਬੜੀ ਤੁਹਾਡੀ ਸੋਭਾ ਸੁਣ ਕੇ ਆਇਆ ਵੀ ਜਿਹੜਾ ਵੀ ਆਉਂਦਾ ਉਹਨੂੰ ਤੁਸੀਂ ਖੁਸ਼ੀਆਂ ਦਿੰਦੇ ਹੋ, ਝੋਲੀਆਂ ਭਰ ਕੇ ਤੋਰਦੇ ਹੋ, ਤੇ ਜੇ ਮੇਰੀ ਝੋਲੀ 'ਚ ਅੱਜ ਕੋਈ ਦਾਤ ਪਾ ਦਿਓਗੇ ਤੇ ਤੁਹਾਡਾ ਕੀ ਘਟ ਚੱਲਿਆ? ਕਹਿੰਦੇ ਉਹ ਸੰਤ ਬੋਲੇ ਵੀ ਜ਼ਰੂਰੀ ਹੈ ਚਹਿਲ ਸਾਹਿਬ ਮੇਰੇ ਸੇ ਕੁਛ ਲੈ ਕੇ ਜਾਣਾ ਹੈ?
ਕਹਿਣ ਲੱਗਾ ਹਾਂ ਜੀ, ਮੈਂ ਤਾਂ ਸੋਚ ਕੇ ਆਇਆ, ਮਨ ਬਣਾ ਕੇ ਆਇਆ ਵੀ ਤੁਹਾਡੇ ਕੋਲੋਂ ਇਹ ਦਾਤ ਲੈ ਕੇ ਜਾਣੀ। ਹੁਣ ਕਹਿੰਦੇ ਉਹ ਸੰਤਾਂ ਨੇ ਕਿਹਾ, ਕਹਿੰਦੇ ਕਾਗਜ਼ ਹੈ ਜੇਬ ਮੇਂ ਕੋਈ? ਕਹਿੰਦੇ ਹੈ। ਕਹਿੰਦੇ ਪੈਨ ਨਿਕਾਲੋ, कागज निकालो, मैं तुम्हें एक मंत्र लिखा देता हूं, उसका जाप किया करो, जो मांगोगे तुम्हें मिलेगा, जो चाहोगे वो होगा। ਕਹਿੰਦੇ ਮੈਂ ਬੜਾ ਖੁਸ਼ ਹੋਇਆ ਕਿ ਗੱਲ ਬਣ ਗਈ ਵੀ ਸਾਨੂੰ ਮੰਤਰ ਮਿਲ ਗਿਆ। ਅਸੀਂ ਵੀ ਅੱਜ ਕੱਲ੍ਹ ਮੰਤਰ ਹੀ ਲੱਭਦੇ ਫਿਰਦੇ ਆ ਨਾ, ਵੀ ਸਾਨੂੰ ਕੋਈ ਏਦਾਂ ਦਾ ਮੰਤਰ ਦੇ ਦਿਓ ਬਾਬਾ ਜੀ, ਬਸ ਉਹਨੂੰ ਹੀ ਆਪਾਂ ਜਪੀ ਜਾਈਏ ਤੇ ਗੱਲ ਬਣ ਜੇ। ਪਰ ਸਿੱਖੀ ਇੱਕ ਪ੍ਰੈਕਟੀਕਲ ਮਾਰਗ ਹੈ। ਸਿੱਖੀ ਕੋਈ ਬੁੱਕਿਸ਼ ਨੌਲੇਜ ਨਹੀਂ ਵੀ ਕਿਸੇ ਨੇ ਚਾਰ ਕਿਤਾਬਾਂ ਲਿਖ ਨੇ, ਚਾਰ ਨੇ, ਚਾਰ ਨੇ ਕੋਈ ਕੋਈ ਸੀ। ਸਿੱਖੀ ਪ੍ਰੈਕਟੀਕਲ, ਸਿੱਖੀ ਪ੍ਰੈਕਟੀਕਲ ਮਾਰਗ ਹੈ। ਇੱਕ ਜਗ੍ਹਾ ਮਾਰਗ ਹੈ, ਇੱਕ ਜਗ੍ਹਾ ਤੋਂ ਦੂਜੀ ਪਹੁੰਚਣ ਲਈ, ਤੋਂ ਦੂਜੀ ਪਹੁੰਚਣ ਲਈ ਤੁਹਾਨੂੰ ਕਦਮ ਤੁਹਾਨੂੰ ਕਦਮ ਚੱਲਣੇ ਪੈਣਗੇ। ਮੈਨੂੰ ਕਹਿੰਦੇ ਮੈਨੂੰ ਕਹਿੰਦੇ ਸੱਦਣਾ ਜਾਂ ਨਹੀਂ ਸੱਦਣਾ, ਇਹ ਗੁਰੂ ਜਾਣਦਾ ਮੈਂ ਕਿੱਥੇ ਜਾਣਾ ਹੈ। ਕਦੀ ਏਦਾਂ ਹੁੰਦਾ, ਆਪਾਂ ਆਪਾਂ ਬੱਚਿਆਂ ਵਾਲੇ ਆ, ਕਦੀ ਆਣਾ ਦੇ ਅੱਠ ਵਜੇ ਲੱਗਣਾ ਹੋਵੇ ਤੇ ਕਦੀ ਅਸੀਂ ਦਸ ਵਜੇ ਛੱਡ ਆਈਏ, ਕਦੀ ਗਿਆਰਾਂ ਵਜੇ ਛੱਡ ਆਈਏ, ਜਦੋਂ ਮਰਜ਼ੀ ਨਿਆਣੇ ਨੂੰ ਸਕੂਲੋਂ ਲੈ ਆਈਏ, ਕਦੀ ਮਰਜ਼ੀ ਨਿਆਣੇ ਨੂੰ ਸਕੂਲੋਂ ਲੈ ਆਈਏ, ਕਦੀ ਹੁੰਦਾ ਏਦਾਂ? ਸਾਨੂੰ ਪਤਾ ਵੀ ਬਾਣੀ ਨਾ ਪੜਿਓ, ਸ਼ੁੱਧ ਸ਼ੁੱਧ ਬਾਣੀ ਨਾ ਪੜ੍ਹੀ ਤੇ ਪਤਾ ਨਹੀਂ ਕੀ ਹੋ ਜਾਣਾ। ਜਿੱਦਾਂ ਦੀ ਆਉਂਦੀ ਮੈਂ ਕਹਿੰਦਾ ਸ਼ੁਰੂ ਕਰੋ, ਅਸ਼ੁੱਧ ਪੜੋਗੇ ਸ਼ੁੱਧ ਵੀ ਪੜਨ ਲੱਗ ਪਓਗੇ, ਤੇ ਜੇ ਸ਼ੁੱਧ ਨਾ ਪੜਨ ਦੇ ਡਰ ਤੋਂ ਪੜ੍ਹੀ ਨਾ, ਫਿਰ ਤੇ ਖੱਟਿਆ ਹੀ ਕੁਝ ਨਹੀਂ। ਮਹਾਰਾਜ ਇਹ ਨਹੀਂ ਦੇਖਦਾ ਵੀ ਤੂੰ ਬਾਹਰੋਂ ਕੀ ਬੋਲ ਰਿਹਾ ਹੈ, ਮਹਾਰਾਜ ਦਿਲ ਦੀਆਂ ਜਾਣਦਾ ਹੈ। ਆ ਦੋ ਛੱਕੇ ਨੇ ਆਸਾ ਦੀ ਵਾਰ ਚ ਇਕੱਠੇ ਹੀ, ਕੋਈ ਸ਼ੱਕ ਥੋੜਾ ਛੱਡਿਆ ਗੁਰਬਾਣੀ 'ਚ, ਪਰ ਅਸੀਂ ਪੜ੍ਹਦੇ ਸੁਣਦੇ ਨਹੀਂ, ਕਦੀ ਮੰਨਦੇ ਨਹੀਂ। ਸੋਲ੍ਹਵਾਂ ਛੱਕਾ ਮਹਾਰਾਜ ਕਹਿੰਦੇ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਉਹ ਸਾਡੇ ਵਰਗਿਆਂ ਲਈ ਹੈ। ਵੀ ਜਿੰਨੀਆਂ ਮਰਜ਼ੀ ਟਾਣਾ ਲਾ ਲਾ, ਜਿੰਨੇ ਮਰਜ਼ੀ ਰਾਗ ਸੁਣਾ ਲਾ, ਜਿੰਨੇ ਮਰਜ਼ੀ ਸਰਗਮਾਂ ਲਾ ਲਾ, ਜੇ ਤੇਰੇ ਮਨ 'ਚ ਪਿਆਰ ਨਹੀਂ ਨਾ, ਨਹੀਂ ਹਰ ਹਰ ਭੀਜੇ ਰਾਮ ਰਾਜੇ। ਮਹਾਰਾਜ ਨੇ ਫੈਸਲਾ ਦੇ ਦਿੱਤਾ, ਜਿੰਨਾ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੇ, ਹਿਰਦਾ ਤੇ ਸ਼ੁੱਧ ਨਹੀਂ। ਤੇ ਅਗਲੇ ਪਾਸੇ ਵੇਖੋ ਤੁਹਾਡੇ ਵਰਗਿਆਂ ਦੇ ਬਖਸ਼ਾਂ ਕੀਤੀਆਂ, ਕਹਿੰਦੇ ਸਤਾਰਵਾਂ ਛੱਕਾ ਨਾਲ ਲੱਗਦਾ ਹੀ। ਮਹਾਰਾਜ ਕਹਿੰਦੇ ਜਿਨ ਅੰਤਰ ਹਰ ਹਰ ਪ੍ਰੀਤ ਹੈ ਤੇ ਜਨ ਸੁਘੜ ਸਿਆਣੇ ਰਾਮ ਰਾਜੇ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਪਾਣੇ। ਛੇਵੇਂ ਸਤਿਗੁਰੂ ਕੋਲੋਂ ਗਈ ਸੀ ਨਾ ਮਾਤਾ ਇੱਕ, ਤੇ ਬਾਹਰ ਕੇ ਸਿੱਖਾਂ ਨੂੰ ਪੁੱਛ ਲਿਆ ਵੀ ਮੈਨੂੰ ਅਰਦਾਸ ਨਹੀਂ ਕਰਨੀ ਆਉਂਦੀ। ਤੇ ਸੇਵਾਦਾਰ ਨੇ ਕਿਹਾ ਜਾ ਕੇ ਕਹਿਣਾ ਵੀ ਪਾਤਸ਼ਾਹ ਤੁਸੀਂ ਦਾਤੇ ਹੋ, ਅਸੀਂ ਮੰਗਤੇ ਆ, ਇੰਨੀ ਗੱਲ ਹੀ ਜਾ ਕੇ ਕਹਿ ਦੀ। ਹੁਣ ਉਹ ਭਾਵਨਾ 'ਚ ਲੱਗੀ ਆਈ, ਲਾਈਨ 'ਚ ਆਉਂਦੀ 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 ਯਾਦ ਕਰਦੀ ਕਰਦੀ ਜ਼ਬਾਨ ਪਲਟ ਗਈ। ਜਦੋਂ ਪਾਤਸ਼ਾਹ ਕੇ ਆਈ ਤੇ ਕਹਿਣ ਲੱਗੀ ਮਹਾਰਾਜ ਅਸੀਂ ਦਾਤੇ ਤੁਸੀਂ ਮੰਗਤੇ ਹੋ। ਉਹ ਸਿੱਖ ਕਹਿੰਦਾ ਮਾਤਾ ਹੋਸ਼ ਕਰ, ਕੀ ਕਹਿਣ ਡਈ ਹੈ? ਮਹਾਰਾਜ ਨੇ ਸਿੱਖ ਨੂੰ ਝਿੜਕਿਆ, ਕਹਿੰਦੇ ਤੂੰ ਉਹ ਸੁਣਿਆ ਜੋ ਮਾਤਾ ਬੋਲ ਰਹੀ ਹੈ, ਮੈਂ ਉਹ ਸੁਣ ਰਿਹਾ ਜੋ ਮਾਤਾ ਅੰਦਰੋਂ ਕਹਿ ਰਹੀ ਹੈ। ਗੁਰੂ ਅੰਤਰਜਾਮੀ ਹੈ, ਉਹ ਸਾਡੇ ਦਿਲਾਂ ਦੀ ਜਾਣਦਾ ਵੀ ਅਸੀਂ ਕੀ ਚਾਹੁੰਦੇ ਆ। ਅਸੀਂ ਕਈ ਵਾਰ ਇੱਥੇ ਆ ਕੇ ਨਾ ਬਹੁਤ ਲਫ਼ਜ਼ਾਂ ਨਾਲ ਗੁਰੂ ਨੂੰ ਭਰਮਾਉਣਾ ਚਾਹੁੰਦੇ ਆ, ਭੁੱਲ ਜਾਂਦੇ ਵੀ ਗੁਰੂ ਅੰਤਰਜਾਮੀ ਹੈ। ਨਹੀਂ, ਗੁਰੂ ਲਫ਼ਜ਼ਾਂ ਦਾ ਭੁੱਖਾ ਨਹੀਂ, ਗੁਰੂ ਤਾਂ ਪਿਆਰ ਦਾ ਭੁੱਖਾ ਹੈ। ਗੋਬਿੰਦ ਭਗਤ ਭਾਉ ਦਾ ਭੁੱਖਾ, ਭਾਉ ਭਗਤ ਦਾ ਭੁੱਖਾ। ਪਿਆਰ ਦੀ ਖੇਡ ਹੈ ਜੀਵਨ 'ਚ। ਆਓ, ਜਿਹੜੀ ਪੰਕਤੀ ਡੀਜੀਪੀ ਚਹਿਲ ਦੀ ਜੀਵਨ ਦੀ ਟਰਨਿੰਗ ਪੁਆਇੰਟ ਸੀ ਨਾ, ਉਹ ਸ਼ਬਦ ਆਪਾਂ ਸਾਰੇ ਰਲ ਕੇ ਧਾਰਨਾ ਦੇ ਰੂਪ 'ਚ ਪੜ੍ਹ ਲੈਂਦੇ। ਕਾਹਲੀ ਨਾ ਕਰਿਓ, ਪੰਜ ਮਿੰਟ 'ਚ ਆਪਾਂ ਸ਼ਬਦ ਮੁਕਾ ਦੇਣਾ, ਫਿਰ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ। ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਬਰੇਸੀਆ ਸਾਰੀ ਪ੍ਰਬੰਧਕ ਕਮੇਟੀ ਦਾ, ਸਾਰੀਆਂ ਸੰਗਤਾਂ ਦਾ, ਸਾਰੇ ਗੁਰਦੁਆਰਾ ਸਟਾਫ ਦਾ ਸਮੁੱਚੇ ਰੂਪ 'ਚ ਦਾਸਰਾ ਧੰਨਵਾਦ ਕਰਦਾ ਹੈ। ਨਦੀ ਨਾਮ ਸੰਜੋਗੀ ਮੇਲੇ ਫਿਰ ਜਦੋਂ ਕਿਤੇ ਸਮਾਂ ਬਣਿਆ ਜ਼ਰੂਰ ਆਪ ਜੈਸੀ ਧਰਮੀ ਸੰਗਤਾਂ ਦੇ ਅਸੀਂ ਕੀਰਤਨ ਕਥਾ ਰਾਹੀਂ ਸੇਵਾ ਕਰਕੇ ਆਪਣੇ ਜਨਮ ਨੂੰ ਸਫਲਾਉਣ ਦਾ ਯਤਨ ਕਰਾਂਗੇ। ਸਾਡੇ ਲਈ ਵੀ ਸਮੁੱਚੇ ਜਥੇ ਲਈ ਅਰਦਾਸ ਕਰਿਓ ਵੀ ਪਾਤਸ਼ਾਹ ਜਿਹੜੀਆਂ ਗੱਲਾਂ ਸਟੇਜ ਤੇ ਬੈਠ ਕੇ ਕਰਦੇ ਨੇ ਨਾ ਤੁਹਾਡੇ ਦਰ ਘਰ ਦੇ ਕੂਕਰ, ਇਹਨਾਂ ਤੇ ਕਿਰਪਾ ਕਰਿਓ ਵੀ ਇਹਨਾਂ ਗੱਲਾਂ ਨੂੰ ਆਪਣੇ ਜੀਵਨ 'ਚ ਵੀ ਅਪਣਾ ਲੈਣ। ਮੈਨੂੰ ਆਪਣੇ ਗੁਰੂ ਤੇ ਭਰੋਸਾ, ਪਰ ਵਿੱਚ ਸੰਗਤ ਹਰ ਭਰੋਸੇ ਜੀਓ, ਤੁਸੀਂ ਵੀ ਤਰਸ ਕਰਿਓ। ਮੈਨੂੰ ਪੂਰਨ ਭਰੋਸਾ ਹੈ ਕਿ ਅਸੀਂ ਰਹਿੰਦਾ ਜੀਵਨ ਜਿਹੜਾ ਆਪ ਜੈਸੇ ਧਰਮੀ ਦੀ ਸੇਵਾ ਕਰਕੇ ਆਪਣੇ ਜਨਮ ਨੂੰ ਸਫਲਾ ਬਣਾ ਲਾਂਗੇ। ਮੇਰਾ ਵੀਰ ਅਮਰਜੀਤ ਸਿੰਘ ਸੁਜਾਰੇ ਤੋਂ ਅੱਜ ਚੇਚਾ ਕੀਰਤਨ ਦੀ ਹਾਜ਼ਰੀ ਭਰਨ ਆਇਆ। ਇਹ ਪਿਆਰ ਦੀਆਂ ਖੇਡਾਂ ਨੇ। ਮੈਂ ਸਵਾ ਮਹੀਨਾ ਉੱਥੇ ਰਹਿ ਕੇ ਆਇਆ, ਵੀਕਾਂ ਮੈਂ ਤੁਹਾਡੇ ਮੁਲਕ 'ਚ ਪੰਜ ਲਾਈਆਂ, ਪੰਜਵੀਂ ਹੈ, ਸਵੇਰੇ ਚੱਲ ਜਾਣਾ। ਪਰ ਉਹ ਵਾਰੇ ਵਾਰੇ।